ਡਾ ਹਰਕੇਸ਼ ਸਿੰਘ ਸਿੱਧੂ ਦੀ ਸਵੈ-ਜੀਵਨੀ ਸਰਪੰਚ ਤੋਂ ਡੀਸੀ ਤੱਕ ਦਾ ਅਗਲਾ ਅੰਕ 24। ਟਿੱਬਿਆਂ ਦਾ ਰੇਤਾ ਤੇ ਕਿੱਕਰਾਂ ਦੇ ਤੁੱਕੇ। ਸਰਕਾਰੀ ਤੰਤਰ ਦੇ ਅਧਿਕਾਰੀ ਮੰਗਦੇ ਪੈਸਾ ਤੇ ਨਜ਼ਰਾਨਾ ਹੂ, ਕੰਮ ਕਰਨ ਦੇ ਬਦਲੇ ਲੁੱਟਣ ਸਾਡੀ ਜੇਬ ਸਕੂਨ ਖਜ਼ਾਨਾ ਹੂ। ਅਕਾਲੀ ਸਰਕਾਰ ਵਿੱਚ 1978 ਵਿੱਚ ਲਾਅ ਕਰਨ ਸਾਰ ਹੀ ਮੈਂ ਕੱਚਾ ਸਰਕਾਰੀ ਵਕੀਲ ਲੱਗ ਗਿਆ ਸੀ। ਮੇਰੀ ਪੋਸਟਿੰਗ ਫਰੀਦਕੋਟ ਸੀ। ਮੇਰੇ ਇੱਕ ਦੋਸਤ ਨੂੰ ਰਿਸ਼ਤੇ ਵਾਲੇ ਆਏ। ਉਹ ਸੱਜਣ ਮੇਰੇ ਨਾਲ ਹੀ ਉਹਨਾਂ ਦਿਨਾਂ ਵਿੱਚ ਐਡਹੌਕ ਤੇ ਫਰੀਦਕੋਟ ਸਰਕਾਰੀ ਵਕੀਲ ਲੱਗਿਆ ਹੋਇਆ ਸੀ। ਜਦੋਂ ਉਹਨਾਂ ਨੇ ਪੁੱਛਿਆ, "ਕਾਕਾ, ਤੇਰੀ ਨੌਕਰੀ ਪੱਕੀ ਹੈ ਜਾਂ ਕੱਚੀ?" ਉਸ ਨੇ ਕਿਹਾ, "ਅਸੀਂ ਸਾਰੇ 150 ਸਰਕਾਰੀ ਵਕੀਲ ਅਕਾਲੀ ਸਰਕਾਰ ਨੇ ਐਡਹੌਕ ਤੇ ਰੱਖੇ ਸੀ, ਪਰ 2 ਸਾਲ ਹੋ ਗਏ ਲਗਾਤਾਰ ਚੱਲ ਰਹੇ ਹਾਂ, ਕੋਈ ਬ੍ਰੇਕ ਨਹੀਂ ਪਈ। ਪਹਿਲਾਂ ਵੀ ਸਰਕਾਰੀ ਵਕੀਲ ਐਡਹੌਕ ਤੇ ਭਰਤੀ ਹੁੰਦੇ ਰਹੇ ਹਨ, ਪਰ ਬਾਅਦ ਵਿੱਚ ਪੱਕੇ ਹੋ ਜਾਂਦੇ ਹਨ।" ਮੇਰੇ ਦੋਸਤ ਨੇ ਇੱਕੋ ਸਾਹ ਨਾਲ ਸਾਰੀ ਗੱਲ ਦਲੀਲ ਸਹਿਤ ਵਰਣਨ ਕਰ ਦਿੱਤੀ। ਉਹਨਾਂ ਵਿੱਚ ਇੱਕ ਆਦਮੀ ਪੂਰਾ ਕਾਢੂ ਅਤੇ ਮਜ਼ਾਕੀਆ ਤਬੀਅਤ ਵਾਲਾ ਸੀ। ਉਹ ਬੋਲਿਆ, "ਅੱਛਾ ਕਾਕਾ ਜੀ, ਤੁਸੀਂ ਅਜੇ ਐਡਹੌਕ ਤੇ ਕੰਮ ਕਰਦੇ ਹੋ? ਐਡਹੌਕ ਤੇ ਕੰਮ ਕਰਨ ਵਾਲਾ ਮੁਲਾਜ਼ਮ ਤਾਂ ਗਮਲੇ ਦੇ ਬੂਟੇ ਵਰਗਾ ਹੁੰਦਾ ਹੈ। ਜਦੋਂ ਪਾਣੀ ਪਾਉਣਾ ਬੰਦ ਕਰ ਦਿਓ ਤਾਂ ਸੁੱਕ ਜਾਂਦਾ। ਜਦੋਂ ਮਰਜ਼ੀ ਪੁੱਟ ਕੇ ਹੋਰ ਲਾ ਦਿਓ। ਜਿਹੋ ਜਿਹਾ ਮੌਸਮ ਆ ਜਾਂਦਾ, ਉਹੋ ਜਿਹਾ ਬੂਟਾ ਲੱਗ ਜਾਂਦਾ ਹੈ।" ਉਸ ਦੀ ਗੱਲ ਵਿੱਚ ਪੂਰਾ ਤਰਕ ਅਤੇ ਗੁੱਝੀ ਸ਼ਰਾਰਤ ਵੀ ਸੀ। ਖੈਰ, ਉਹ ਹੱਸਦੇ ਹੱਸਦੇ ਸਭ ਕੁਝ ਕਹਿ ਗਿਆ। ਉਸ ਦਾ ਰਿਸ਼ਤਾ ਤਾਂ ਪੱਕਾ ਹੋ ਗਿਆ। ਮੇਰੇ ਦੋਸਤ ਸਰਕਾਰੀ ਵਕੀਲ ਕੋਲ ਜ਼ਮੀਨ ਜਾਇਦਾਦ ਵੀ ਚੋਖੀ ਸੀ। ਨੌਕਰੀ ਤਾਂ ਸ਼ੌਕੀਆ ਹੀ ਕਰਦਾ ਸੀ। ਉਹ ਰਿਸ਼ਤੇ ਵਾਲੇ ਵੀ ਤਕੜੇ ਖਾਂਦੇ ਪੀਂਦੇ ਅਸਰ ਰਸੂਖ ਵਾਲੇ ਖਾਨਦਾਨੀ ਸਰਦਾਰ ਸਨ। ਅਗਲੇ ਸਾਲ ਪੰਜਾਬ ਵਿੱਚ 1980 ਦੀਆਂ ਅਸੈਂਬਲੀ ਚੋਣਾਂ ਹੋਈਆਂ। ਚੋਣਾਂ ਵਿੱਚ ਸਰਦਾਰ ਦਰਬਾਰਾ ਸਿੰਘ ਕਾਂਗਰਸ ਸਰਕਾਰ ਦੇ ਮੁੱਖ ਮੰਤਰੀ ਬਣੇ। ਅਸੀਂ ਉਸ ਵੇਲੇ ਪੰਜਾਬ ਵਿਧਾਨ ਸਭਾ ਦੇ ਪਹਿਲੇ ਸੈਸ਼ਨ ਦੇ ਦਿਨਾਂ ਵਿੱਚ ਹੀ ਕੁਝ ਕਾਂਗਰਸੀ ਐਮਐਲਏ ਤੇ ਕੁਝ ਹੋਰ ਕਾਂਗਰਸੀ ਲੀਡਰਾਂ ਨੂੰ ਨਾਲ ਲੈ ਕੇ ਸਰਕਾਰੀ ਵਕੀਲਾਂ ਦੀ ਜਥੇਬੰਦੀ ਵਜੋਂ ਮੁੱਖ ਮੰਤਰੀ ਜੀ ਨੂੰ ਮਿਲਣ ਲਈ ਡੈਪੂਟੇਸ਼ਨ ਲੈ ਕੇ ਗਏ। ਮੈਂ ਪ੍ਰਾਪੇਗੰਡਾ ਸਕੱਤਰ ਹੋਣ ਵਜੋਂ ਉਹਨਾਂ ਨੂੰ ਬੇਨਤੀ ਕੀਤੀ, "ਜਨਾਬ, ਅਸੀਂ ਸਾਰੇ ਪਿੰਡਾਂ ਵਾਲੇ ਅਤੇ ਮੈਰਿਟ ਤੇ ਬਿਨਾਂ ਪੈਸਿਆਂ ਤੋਂ ਭਰਤੀ ਹੋਏ ਸਰਕਾਰੀ ਵਕੀਲਾਂ ਦਾ ਡੈਪੂਟੇਸ਼ਨ ਹਾਂ। ਸਾਨੂੰ ਐਡਹੌਕ ਤੇ ਕੰਮ ਕਰਦਿਆਂ ਨੂੰ 2 ਸਾਲ ਹੋ ਗਏ ਹਨ। ਅਸੀਂ ਸਰਕਾਰੀ ਕੇਸ ਜੋ ਸਰਕਾਰ ਦੇ ਹੱਕ ਵਿੱਚ ਲੜਦੇ ਹਾਂ, ਉਹਨਾਂ ਤੇ ਪ੍ਰਾਈਵੇਟ ਵਕੀਲਾਂ ਦੀ ਨਿਸਬਤ 20-25 ਰੁਪਏ ਫੀ ਕੇਸ ਹੀ ਸਰਕਾਰ ਦਾ ਖਰਚਾ ਹੁੰਦਾ ਹੈ। ਵੱਡੇ ਵੱਡੇ ਸਮਗਲਰਾਂ, ਰਿਸ਼ਵਤਖੋਰ ਅਫਸਰਾਂ ਤੇ ਮਿਲਾਵਟਖੋਰਾਂ ਨੂੰ ਸਰਕਾਰ ਦਾ ਪੱਖ ਪੂਰ ਕੇ ਕੈਦ ਕਰਾਉਂਦੇ ਹਾਂ। ਇਸ ਲਈ ਸਾਡੀ ਤਨਖਾਹ ਵਧਾਓ ਤੇ ਸਾਨੂੰ ਰੈਗੂਲਰ ਕਰਕੇ ਗਜ਼ਟਿਡ ਅਫਸਰ ਵੀ ਬਣਾਓ। ਸਾਡੇ ਪੁਰਾਣੇ ਸਕੇਲਾਂ ਦੇ ਬਰਾਬਰ ਦੇ ਸਾਰੇ ਅਫਸਰ ਗਜ਼ਟਿਡ ਅਫਸਰ ਬਣ ਗਏ ਹਨ। ਪਿਛਲੇ ਤਨਖਾਹ ਕਮਿਸ਼ਨ ਦੀ ਰਿਪੋਰਟ ਨੂੰ ਮੱਦੇਨਜ਼ਰ ਰੱਖਦੇ ਹੋਏ ਸਾਨੂੰ ਇਨਸਾਫ ਦਿਓ। ਅਸੀਂ ਲੋਕਾਂ ਲਈ ਤੇ ਸਰਕਾਰ ਲਈ ਇਨਸਾਫ ਖਾਤਰ ਤਾਂ ਹੀ ਲੜਦੇ ਹਾਂ, ਜੇਕਰ ਸਾਨੂੰ ਵੀ ਇਨਸਾਫ ਮਿਲੇਗਾ।" ਮੇਰੀ ਪੂਰੀ ਗੱਲ ਹੋਣ ਸਾਰ ਮੁੱਖ ਮੰਤਰੀ ਜੀ ਬੜੇ ਉਤੇਜਿਤ ਹੋ ਕੇ ਬੋਲੇ, "ਤੁਸੀਂ ਕਹਿੰਦੇ ਹੋ ਘੱਟ ਤੋਲਦਾ ਹੈ, ਮੈਂ ਕਹਿੰਦਾ ਹਾਂ ਥੜ੍ਹੇ ਤੇ ਨਾ ਚੜ੍ਹੋ।
ਅਸੀਂ ਤੁਹਾਨੂੰ ਨੌਕਰੀਓਂ ਵਿਹਲੇ ਕਰਕੇ ਆਪਣੇ ਬੰਦੇ ਭਰਤੀ ਕਰਨ ਨੂੰ ਫਿਰਦੇ ਹਾਂ, ਤੁਸੀਂ ਪੱਕੇ ਹੋਣ ਤੇ ਗਜ਼ਟਿਡ ਅਫਸਰ ਬਣਨ ਨੂੰ ਫਿਰਦੇ ਹੋ। ਜੇਕਰ ਤਨਖਾਹ ਘੱਟ ਹੈ ਤਾਂ ਪ੍ਰਾਈਵੇਟ ਵਕਾਲਤ ਕਰ ਲਓ, ਨਾਲੇ ਪਤਾ ਲੱਗ ਜੂ ਕੀ ਭਾਅ ਵਿਕਦੀ ਹੈ। ਕਿਸੇ ਵੀ ਮੁੱਖ ਮੰਤਰੀ ਵੱਲੋਂ ਅਜਿਹਾ ਦੋ ਟੁਕ ਜਵਾਬ ਸੁਣ ਕੇ ਅਸੀਂ ਹੈਰਾਨ ਹੀ ਨਹੀਂ ਹੋਏ, ਬਲਕਿ ਇੱਕਦਮ ਠਠੰਬਰ ਗਏ ਤੇ ਸਾਡੇ ਹੋਸ਼ ਉੱਡ ਗਏ। ਮੈਂ ਕਿਹਾ, ਆਏ ਸੀ ਈਦ ਮਨਾਉਣ ਲਈ, ਉਲਟਾ ਰੋਜ਼ੇ ਰੂਸਾ ਬੈਠੇ। ਮੁੱਖ ਮੰਤਰੀ ਜੀ ਸਾਡੇ ਨਾਲ ਸਿਫਾਰਸ਼ ਕਰਨ ਗਏ ਕਾਂਗਰਸੀ MLA ਦੇ ਵੀ ਗਲ ਪੈ ਗਏ। ਉਹ ਭਿੱਜੀ ਬਿੱਲੀ ਬਣੇ ਖੜ੍ਹੇ ਰਹੇ, ਅੱਗੋਂ ਕੁਝ ਨਾ ਬੋਲੇ, ਸਾਨੂੰ ਲੈਣੇ ਦੀਆਂ ਦੇਣੀਆਂ ਪੈ ਗਈਆਂ। ਅਸੀਂ ਦੋ ਤਿੰਨ ਜਣਿਆਂ ਨੇ ਇਸ ਮੀਟਿੰਗ ਤੋਂ ਪਿੱਛੋਂ ਡਾਇਰੈਕਟਰ ਪ੍ਰੋਸੀਕਿਊਸ਼ਨ ਅਤੇ ਲਿਟੀਗੇਸ਼ਨ ਦੇ ਦਫ਼ਤਰ ਵਿੱਚ ਸਾਡੀ ਫਾਈਲ ਦੀ ਤਾਜ਼ਾ ਖਬਰਸਾਰ ਜਾਣਨ ਲਈ ਸੰਬੰਧਿਤ ਬਾਬੂਆਂ ਨੂੰ ਮਿਲਣ ਲਈ ਜਾਣ ਦਾ ਫੈਸਲਾ ਕੀਤਾ। ਫਾਈਲ ਨਾਲ ਸੰਬੰਧਿਤ ਬਾਬੂ ਨੂੰ ਜਦੋਂ ਅਸੀਂ ਮਿਲਣ ਗਏ ਤਾਂ ਦੁਪਹਿਰ ਦੇ ਵੇਲੇ ਇੱਕ ਬਾਬੂ ਸਾਡੇ ਨਾਲ ਹੀ ਦਫ਼ਤਰੋਂ ਬਾਹਰ ਨਿਕਲ ਕੇ ਤੁਰ ਪਿਆ। ਕਹਿਣ ਲੱਗਾ, ਚਲੋ ਨਾਲੇ ਰੋਟੀ ਖਾ ਲਈਏ ਤੇ ਨਾਲੇ ਗੱਲਾਂ ਕਰ ਲਵਾਂਗੇ। ਮੈਂ ਸੋਚਿਆ ਬਿਪਤਾ ਪੈ ਗਈ, ਇਸ ਬਾਬੂ ਨੇ ਹੁਣ ਮੀਟ, ਮੁਰਗਾ ਤੇ ਦਾਰੂ ਤੋਂ ਘੱਟ ਰੋਟੀ ਨਹੀਂ ਖਾਣੀ। ਮੈਂ ਕਦੇ ਪੀਂਦਾ ਹੀ ਨਹੀਂ। ਮੇਰੇ ਲਈ ਇਹ ਹੋਰ ਵੀ ਸੰਕਟ ਦੀ ਘੜੀ ਸੀ। ਮੈਂ ਬਹਾਨਾ ਮਾਰ ਕੇ ਮੇਰੇ ਨਾਲ ਦੇ ਦੋ ਸਾਥੀਆਂ ਨੂੰ ਕਿਹਾ, ਉਹ ਮੈਂ ਕਿਸੇ ਰਿਸ਼ਤੇਦਾਰ ਨੂੰ ਮਿਲ ਕੇ ਆਉਣਾ ਹੈ, ਇਸ ਲਈ ਮੈਂ ਤੁਹਾਨੂੰ ਦੁਬਾਰਾ 3 ਵਜੇ ਦਫ਼ਤਰ ਹੀ ਮਿਲ ਲਵਾਂਗਾ, ਤੁਸੀਂ ਇਸ ਨਾਲ ਖਾਣਾ ਖਾਓ। ਮੇਰੇ ਨਾਲ ਦੇ ਸਾਥੀ ਵੀ ਖਾਣ ਪੀਣ ਵਾਲੇ ਸਨ, ਉਹਨਾਂ ਲਈ ਇਹ ਕੋਈ ਔਖੀ ਘੜੀ ਨਹੀਂ ਸੀ, ਸਗੋਂ ਉਹ ਖੁਸ਼ ਹੋਏ ਕਿ ਬਾਬੂ ਹੱਥ ਲੱਗ ਗਿਆ, ਪੈਗ ਪੀ ਕੇ ਧੁਰ ਅੰਦਰ ਦੀ ਸਾਰੀ ਕਹਾਣੀ ਦੱਸ ਦੂ। ਖੈਰ, ਮੈਂ ਉਸ ਵੇਲੇ ਟਲ ਗਿਆ। ਉਹ ਦਾਰੂ ਮੁਰਗਾ ਸੇਵਨ ਕਰਕੇ 3 ਵਜੇ ਮੁੜ ਦਫ਼ਤਰ ਪੁੱਜ ਗਏ। ਮੈਂ ਉਸ ਬਾਬੂ ਨਾਲ 3 ਵਜੇ ਉਸ ਦੇ ਦਫ਼ਤਰ ਪੁੱਜ ਕੇ ਜਦੋਂ ਗੱਲਬਾਤ ਕੀਤੀ, ਉਹ ਮੈਨੂੰ ਕਹਿਣ ਲੱਗਾ, ਤੁਸੀਂ ਕਿੱਥੇ ਲੱਗੇ ਹੋਏ ਹੋ? ਮੈਂ ਦੱਸਿਆ, ਫਰੀਦਕੋਟ ਲੱਗਿਆ ਹੋਇਆ। ਉਸਨੇ ਝੱਟ ਅਗਲਾ ਸਵਾਲ ਕਰ ਦਿੱਤਾ, ਉਹ ਫਰੀਦਕੋਟ ਦਾ ਕੀ ਮਸ਼ਹੂਰ ਹੁੰਦਾ ਹੈ? ਮੈਂ ਕਿਹਾ, ਬਾਬਾ ਫਰੀਦ ਦਾ ਟਿੱਲਾ, ਫਰੀਦਕੋਟ ਦਾ ਕਿਲ੍ਹਾ ਤੇ ਫਰੀਦਕੋਟ ਦੀਆਂ ਨਹਿਰਾਂ। ਉਸਨੇ ਫੇਰ ਕਿਹਾ, ਉਹ ਨਹੀਂ ਇੰਜ ਨਹੀਂ, ਮੇਰਾ ਭਾਵ ਹੈ ਜਿਵੇਂ ਫਾਜ਼ਿਲਕਾ ਦੀ ਜੁੱਤੀ, ਗਿੱਦੜਬਾਹੇ ਮਲੋਟ ਦੇ ਕਿੰਨੂ, ਸਨੌਰ ਦੇ ਬੇਰ, ਅੰਮ੍ਰਿਤਸਰ ਦੀਆਂ ਵੜੀਆਂ, ਹਰੀਕੇ ਪੱਤਣ ਦੀ ਮੱਛੀ, ਲੁਧਿਆਣੇ ਦੀਆਂ ਜਰਸੀਆਂ ਤੇ ਸਵੈਟਰ ਆਦਿ ਮਸ਼ਹੂਰ ਆ ਨਾ। ਮੈਂ ਉਸ ਦੀ ਗੱਲ ਤਾਂ ਪਹਿਲਾਂ ਹੀ ਤਾੜ ਗਿਆ ਸੀ, ਪਰ ਮੈਂ ਤਾੜ ਗਿਆ ਕਿ ਹੁਣ ਇਹ ਮੈਨੂੰ ਵੀ ਸੁੱਕਾ ਨਹੀਂ ਜਾਣ ਦੇਣਾ ਚਾਹੁੰਦਾ। ਮੈਂ ਸਮਝ ਗਿਆ ਕਿ ਇਹ ਕੀ ਸੋਚਦਾ ਹੈ, ਇਹ ਕੋਈ ਵਿਗਾਰ ਪਾਉਣੀ ਚਾਹੁੰਦਾ ਹੈ। ਉਹ ਭਲਾ ਮਾਨਸ ਮੇਰੀ ਤਬੀਅਤ ਨਹੀਂ ਸੀ ਜਾਣਦਾ ਕਿ ਮੈਂ ਇਸ ਕਿਸਮ ਦਾ ਬੰਦਾ ਨਹੀਂ ਕਿ ਉਸ ਦੇ ਚੁੰਗਲ ਵਿੱਚ ਫਸ ਜਾਵਾਂ। ਮੈਂ ਆਪਣੇ ਮਨ ਨੂੰ ਕਿਹਾ, ਜਦੋਂ ਮੈਂ ਕਿਸੇ ਤੋਂ ਕੁਝ ਲੈਂਦਾ ਹੀ ਨਹੀਂ, ਫੇਰ ਇਸ ਨੂੰ ਕੀ ਦੇਵਾਂ? ਖੈਰ, ਮੈਨੂੰ ਉਸ ਦੀ ਗੱਲ ਦਾ ਜਵਾਬ ਤੁਰੰਤ ਔੜ ਗਿਆ। ਮੈਂ ਕਿਹਾ, ਬਾਈ ਜੀ, ਫਰੀਦਕੋਟ ਬਠਿੰਡੇ ਤਾਂ ਟਿੱਬਿਆਂ ਦਾ ਰੇਤਾ ਹੈ ਅਤੇ ਕਿੱਕਰਾਂ ਦੇ ਤੁੱਕੇ ਮਸ਼ਹੂਰ ਆ। ਹਨੇਰੀਆਂ ਉੱਡਦੀਆਂ, ਲੋਕ ਜ਼ਮੀਨਾਂ ਵੇਚ ਬੰਦੂਕਾਂ ਖਰੀਦਦੇ ਆ, ਬੰਦੂਕਾਂ ਲੈ ਕੇ ਕਤਲ ਕਰ ਦਿੰਦੇ ਆ, ਬਾਕੀ ਬਚਦੀ ਜ਼ਮੀਨ ਮੁਕੱਦਮੇ ਝਗੜਨ ਲਈ ਵੇਚ ਦਿੰਦੇ ਆ। ਉਸਨੇ ਫੇਰ ਕਿਹਾ, ਉਹ ਇਸੇ ਲਈ ਪ੍ਰਾਈਵੇਟ ਤੇ ਸਰਕਾਰੀ ਵਕੀਲਾਂ, ਪੁਲਿਸ ਵਾਲਿਆਂ ਤੇ ਜੱਜਾਂ ਦੇ ਲਈ ਤਾਂ ਇਹ ਇਲਾਕਾ ਕੈਨੇਡਾ ਮੰਨਿਆ ਜਾਂਦਾ ਹੈ। ਮੈਂ ਉਸ ਨੂੰ ਕਿਹਾ, ਭਾਵੇਂ ਮੈਨੂੰ ਸਰਕਾਰ ਖੁੱਡੇ ਲਾਈਨ ਲਾ ਦੇਵੇ, ਮੈਂ ਤਾਂ ਉੱਥੇ ਰਹਿ ਕੇ ਖੁਸ਼ ਵੀ ਨਹੀਂ। ਇਹ ਸਟੇਸ਼ਨ ਮੇਰੇ ਪਿੰਡੋਂ ਬੜੀ ਦੂਰ ਪੈਂਦਾ। ਉਹ ਮੇਰੀ ਗੱਲ ਸੁਣ ਕੇ ਚੁੱਪ ਕਰ ਗਿਆ। ਉਸ ਦੇ ਚਿਹਰੇ ਦੇ ਹਾਵ ਭਾਵ ਤੋਂ ਇਹ ਲੱਗ ਰਿਹਾ ਸੀ ਜਿਵੇਂ ਮੈਂ ਉਸ ਦੀ ਟੇਢੇ ਤਰੀਕੇ ਨਾਲ ਹੱਤਕ ਕਰ ਦਿੱਤੀ ਹੋਵੇ।
ਉਹ ਅੰਦਰੋਂ ਅੰਦਰੀ ਵਿਉ ਘੁਲਦਾ ਰਿਹਾ। ਮੈਂ ਉੱਥੋਂ ਤੁਰਦਾ ਬਣਿਆ। ਉਸ ਬਾਬੂ ਦੇ ਦਿਲ ਵਿੱਚ ਮੇਰੇ ਲਈ ਖੁੰਦਕ ਪੈਦਾ ਹੋ ਗਈ। ਉਹ ਫਰੀਦਕੋਟ ਜ਼ਿਲ੍ਹੇ ਦਾ ਜਦੋਂ ਵੀ ਕੋਈ ਅਫਸਰ ਉਸ ਨੂੰ ਮਿਲਦਾ, ਉਹ ਮੇਰੇ ਬਾਰੇ ਜ਼ਰੂਰ ਪੁੱਛਦਾ। ਇੱਕ ਦੋ ਅਫਸਰਾਂ ਕੋਲ ਉਹ ਮੈਨੂੰ ਕਮਿਊਨਿਸਟ ਹੋਣ ਦਾ ਇਲਜ਼ਾਮ ਵੀ ਲਾ ਚੁੱਕਿਆ ਸੀ। ਉਹ ਇਸ ਤਾਕ ਵਿੱਚ ਸੀ ਕਿ ਮੈਂ ਉਸ ਦੀ ਜਾੜ ਵਿੱਚ ਆਵਾਂ ਤੇ ਉਹ ਮੈਨੂੰ ਚੱਬ ਕੇ ਸੁੱਟੇ ਤੇ ਮਜ਼ਾ ਚਖਾਵੇ ਕਿ ਚੰਡੀਗੜ੍ਹ ਦੇ ਬਾਬੂ ਨੂੰ ਜਵਾਬ ਕਿਵੇਂ ਦੇਈਦਾ। ਉਹ ਆਪਣੀ ਜਗ੍ਹਾ ਠੀਕ ਸੀ, ਮੈਂ ਆਪਣੀ ਜਗ੍ਹਾ ਠੀਕ ਸੀ। ਚੰਡੀਗੜ੍ਹ ਦੇ ਬਾਬੂ ਫੀਲਡ ਦੇ ਅਫਸਰਾਂ ਨੂੰ ਚੋਰ, ਠੱਗ, ਬੇਈਮਾਨ ਅਤੇ ਭ੍ਰਿਸ਼ਟ ਮੰਨ ਕੇ ਆਪਣੀਆਂ ਅਸਾਮੀਆਂ ਸਮਝਦੇ ਹਨ ਤੇ ਆਪ ਦੁੱਧ ਧੋਤੇ ਬਣੇ ਫਿਰਦੇ ਹਨ। ਅਸਲ ਵਿੱਚ ਇਹਨਾਂ ਨੂੰ ਕੌਣ ਕਹੇ ਰਾਣੀ ਅੱਗਾ ਢੱਕ। ਮੈਂ ਤਾਜ਼ਾ ਤਾਜ਼ਾ ਯੂਨੀਵਰਸਿਟੀ ਵਿੱਚੋਂ LLB ਪਾਸ ਕਰਨ ਸਾਰ ਹੀ ਸਰਕਾਰੀ ਵਕੀਲ ਲੱਗ ਗਿਆ ਸੀ। ਯੂਨੀਵਰਸਿਟੀ ਵਿੱਚ ਸਟੂਡੈਂਟ ਯੂਨੀਅਨ ਦੀ ਲੀਡਰੀ ਕੀਤੀ। ਇੱਕ ਦਿਨ ਸਾਡੇ ਹੀ ਇੱਕ ਪੁਰਾਣੇ LLB course ਦੇ ਜਮਾਤੀ ਨੇ ਖੁੰਦਕ ਖਾ ਕੇ ਮੇਰੀ ਸ਼ਿਕਾਇਤ ਕਰ ਦਿੱਤੀ ਕਿ ਮੈਂ ਜਿਸ ਵੇਲੇ ਸਰਕਾਰੀ ਵਕੀਲ ਭਰਤੀ ਹੋਇਆ ਸੀ, ਮੇਰਾ LLB ਦਾ ਰਿਜ਼ਲਟ ਨਹੀਂ ਸੀ ਆਇਆ, ਇਸ ਲਈ ਮੈਂ ਉਸ ਪੋਸਟ ਲਈ ਯੋਗ ਨਹੀਂ ਸੀ। ਇਸ ਵਿੱਚ ਕੁਝ ਸੱਚਾਈ ਅਤੇ ਕੁਝ ਝੂਠ ਸੀ। ਉਸ ਬਾਬੂ ਕੋਲ ਜਦੋਂ ਸ਼ਿਕਾਇਤ ਗਈ, ਉਸ ਨੂੰ ਇਉਂ ਲੱਗਿਆ ਜਿਵੇਂ ਚੂਹਾ ਬਿੱਲੀ ਦੇ ਪੰਜੇ ਵਿੱਚ ਫਸ ਗਿਆ। ਉਸ ਨੇ ਸਾਰੀ ਨੋਟਿੰਗ ਲਗਾ ਕੇ ਉਸ ਵੇਲੇ ਦੇ LR cum director litigation ਤੇ ਪ੍ਰੋਸੀਕਿਊਸ਼ਨ ਤੋਂ ਮੈਨੂੰ SNLR ਦਾ ਨੋਟਿਸ ਭਿਜਵਾ ਦਿੱਤਾ, ਜਿਸ ਦਾ ਭਾਵ ਸੀ ਸਰਵਿਸਿਜ਼ ਨੋ ਲੋਂਗਰ ਰਿਕੁਆਇਰਡ। ਗੱਲ ਖਤਮ ਹੋ ਗਈ। ਯਾਰਾਂ ਦੀ ਨੌਕਰੀ ਤੋਂ ਛੁੱਟੀ। ਮੈਂ ਬਥੇਰੇ ਹੀਲੇ ਕੀਤੇ, ਅਪੀਲ ਕੀਤੀ, ਨਾ ਮਨਜ਼ੂਰ। ਸਿਵਲ ਸੂਟ ਕੀਤਾ ਰੱਦ, ਅਪੀਲ ਰੱਦ। ਮੇਰੇ ਉਸ ਸੱਜਣ ਦੀ ਗੱਲ ਵੀ ਯਾਦ ਆਈ ਜਿਹਨੇ ਮੇਰੇ ਦੋਸਤ ਨੂੰ ਰਿਸ਼ਤੇ ਵੇਲੇ ਵੇਖਣ ਲਈ ਆਉਣ ਸਮੇਂ ਕਿਹਾ ਸੀ ਕਿ ਐਡਹਾਕ ਤੇ ਲੱਗਿਆ ਮੁਲਾਜ਼ਮ ਤਾਂ ਗਮਲੇ ਦਾ ਬੂਟਾ ਹੁੰਦਾ। ਮੈਂ ਗਮਲੇ ਵਿੱਚੋਂ ਪੁੱਟ ਕੇ ਬਾਹਰ ਸੁੱਟਿਆ ਗਿਆ। ਭਲਾ ਫਿਰ ਮੁੜ ਕੇ ਜੜ੍ਹ ਕਿੱਥੋਂ ਲੱਗਣੀ ਸੀ? ਉਸ ਬਾਬੂ ਨੇ ਮੇਰੇ ਇੱਕ ਦੋ ਸਾਥੀਆਂ ਨੂੰ ਨਿਹੋਰਾ ਮਾਰਦੇ ਹੋਏ ਵੀ ਕਿਹਾ ਸੀ, ਸਿੱਧੂ ਨੂੰ ਦੱਸ ਦੇਣਾ, ਫਰੀਦਕੋਟ ਕਿੱਕਰਾਂ ਦੇ ਤੁੱਕੇ ਹੀ ਨਹੀਂ ਮਿਲਦੇ, ਬਲਕਿ ਭਾਈਏ ਦੀ ਬਰਫੀ ਤੇ ਕੋਟਕਪੂਰੇ ਦਾ ਢੋਡਾ ਤੇ ਆਟਾ ਚਿਕਨ ਵੀ ਮਸ਼ਹੂਰ ਹੈ। ਜਿਵੇਂ ਪੰਜਾਬੀ ਦੀ ਕਹਾਵਤ ਮਸ਼ਹੂਰ ਹੈ, ਲੱਲੂ ਕਰੇ ਕਵੱਲੀਆਂ, ਰੱਬ ਸਿੱਧੀਆਂ ਪਾਵੇ। ਮੈਂ ਵਿਹਲਾ ਹੋ ਕੇ ਪਿੰਡ ਆ ਗਿਆ। ਮੈਨੂੰ ਆਪਣੇ ਪਿੰਡ ਦੇ ਲੋਕਾਂ ਨੇ ਅਗਲੇ ਸਾਲ ਸਰਬਸੰਮਤੀ ਨਾਲ ਸਰਪੰਚ ਚੁਣ ਲਿਆ ਤੇ ਮੈਂ ਲੋਕਾਂ ਦੀ ਸੇਵਾ ਕਰਨ ਵਿੱਚ ਜੁਟ ਗਿਆ। ਉਦੋਂ 2 ਕੁ ਸਾਲ ਪਿੱਛੋਂ PCS ਦੀਆਂ ਪੋਸਟਾਂ ਨਿਕਲੀਆਂ। ਅਰਜ਼ੀ ਦੇ ਕੇ ਤਿਆਰੀ ਕਰਕੇ ਟੈਸਟ ਦਿੱਤਾ ਤੇ ਪਾਸ ਹੋ ਗਿਆ। ਮੈਂ ਇੰਟਰਵਿਊ ਵਿੱਚੋਂ ਵੀ ਸਿਲੈਕਟ ਹੋ ਕੇ PCS ਅਫਸਰ ਬਣ ਗਿਆ। ਚੰਡੀਗੜ੍ਹ ਵਾਲੇ ਬਾਬੂ ਮੇਰੀ ਕਿਸਮਤ ਨਹੀਂ ਧੋ ਸਕੇ। ਐਨੇ ਨੂੰ ਉਹ ਬਾਬੂ LLB ਪਾਸ ਹੋਣ ਕਰਕੇ ਕੁਝ ਵਿਭਾਗੀ ਤਰੱਕੀ ਦੇ ਕੋਟੇ ਦੀਆਂ ਪੋਸਟਾਂ ਹੋਣ ਕਾਰਨ ਖੁਦ ਵੀ ਸਰਕਾਰੀ ਵਕੀਲ ਲੱਗ ਚੁੱਕਿਆ ਸੀ। ਮੈਨੂੰ ਇੱਕ ਦਿਨ ਪਟਿਆਲੇ ਮੇਰੇ ਦਫ਼ਤਰ ਮੁਬਾਰਕ ਦੇਣ ਆਇਆ। ਉਸ ਦੇ ਅੰਦਰਲਾ ਚੋਰ ਵੀ ਉਸ ਨੂੰ ਧੁਤਕਾਰ ਰਿਹਾ ਸੀ। ਮੈਂ ਉਸ ਨੂੰ ਕਿਹਾ, ਬਾਈ ਜੀ, ਪਟਿਆਲੇ ਵਿੱਚ ਨਾਲੇ ਪਰਾਂਦੇ, ਜਰੀ ਦੀਆਂ ਜੁੱਤੀਆਂ ਮਸ਼ਹੂਰ ਹਨ, ਆਖੇ ਤਾਂ ਭੇਜ ਦਿਆਂ। ਉਹ ਬੜਾ ਸ਼ਰਮਸਾਰ ਹੋ ਗਿਆ ਤੇ ਕਹਿਣ ਲੱਗਾ, ਜੇਕਰ ਤੁਸੀਂ ਸਰਕਾਰੀ ਵਕੀਲ ਹੀ ਰਹਿੰਦੇ ਤਾਂ ਸ਼ਾਇਦ PCS ਅਫਸਰ ਨਾ ਬਣ ਸਕਦੇ। ਤੁਹਾਨੂੰ ਤਾਂ ਮੇਰਾ ਸ਼ੁਕਰ ਕਰਨਾ ਚਾਹੀਦਾ ਹੈ। ਮੈਂ ਕਿਹਾ, ਮੈਂ ਉਸ ਦੀ ਖੁੰਦਕ ਦਾ ਸ਼ੁਕਰ ਕਰਦਾ ਹਾਂ, ਪਰ ਕਿਰਦਾਰ ਤੇ ਜ਼ਰੂਰ ਗਿਲਾ ਹੈ। ਹੁਣ ਮੈਂ ਆਸ ਰੱਖਾਂਗਾ ਕਿ ਤੁਸੀਂ ਰੱਬ ਤੋਂ ਡਰ ਕੇ ਨੌਕਰੀ ਕਰੋਗੇ। ਮੇਰੇ ਲਾਇਕ ਕਦੇ ਕੋਈ ਕੰਮ ਹੋਇਆ ਤਾਂ ਬਿਲਕੁਲ ਬੇਝਿਜਕ ਹੋ ਕੇ ਆਉਣਾ, ਕੋਈ ਖੁੰਦਕ ਨਹੀਂ ਰੱਖਾਂਗਾ।
ਬਾਕੀ ਅਗਲੇ ਅੰਕ ਵਿੱਚ। ਧੰਨਵਾਦ।